ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਇੱਕ ਗੱਲ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜੇਕਰ ਤੁਸੀਂ ਭਾਲਦੇ ਵੀ ਸਾਨੂੰ ਢਿੱਲੋਂ 20 20 25 25 ਗਾਵਾਂ ਇੱਕ ਘਰੇ ਦਿਖਾਤਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਵਾਲੀ ਠੁੰਗ ਜੀ ਮਾਰ ਦਿਓ ਮਾੜੀ ਜੀ, ਤੇ ਆਪਾਂ ਚੱਬ ਕੱਢ ਦਾਂਗੇ। ਤੁਹਾਨੂੰ ਦਿਖਾਇਆ ਹੀ ਉੱਥੇ ਕਰਾਂਗੇ ਜਿੱਥੇ 20 20 ਗਾਵਾਂ ਮੇਲਾ ਭਰਿਆ ਵਾ, ਭਰੇ ਵੀ ਕਮਾਦ ਦੇ ਵਿੱਚੋਂ ਕਾਣਾ ਮੀਨਾ ਗੰਨਾ ਛਾਂਟ ਕੇ ਮਨਪਸੰਦ ਦਾ ਗੰਨਾ ਤੁਸੀਂ ਪੱਟੋਗੇ, ਉੱਥੇ ਤੁਹਾਨੂੰ ਗੱਲ ਕਰਦੇ ਆਂ ਜੀ ਵੀਰ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸ ਦੀ ਆਪਣਾ
ਸਤਿ ਸ਼੍ਰੀ ਅਕਾਲ ਜੀ। ਨਾਂ ਪ੍ਰਦੀਪ ਸਿੰਘ ਜੀ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਤੇ ਮੋਬਾਈਲ ਨੰਬਰ ਜੀ।
9530801956।
ਕਿੰਨੀਆਂ ਗਾਵਾਂ ਪ੍ਰਦੀਪ ਅੱਜ?
ਗਾਵਾਂ ਟੋਟਲ ਬਾਈ ਜੀ 36 ਗਾਵਾਂ ਨੇ ਜੀ।
36 ਗਾਵਾਂ।
ਹਾਂਜੀ, ਜਿਆਦੇ ਜਿਆਦੇ ਇਹਨਾਂ 'ਚ ਫਸਟ ਟਾਈਮਰ ਨੇ ਜੀ ਤੇ ਸੈਕੰਡ ਟਾਈਮਰ ਨੇ।
ਹੁਣ ਤਾਂ ਫਿਰ ਮੰਨ ਕੇ ਠੀਕ ਹੈ।
ਦੇ ਰੇਟ ਵੀ ਕਹਿਣ ਦਾ ਮਤਲਬ ਇਹ ਆ ਵੀ ਆਪਾਂ ਇਹ ਤਾਂ ਕਹਿੰਦੇ ਨਹੀਂ ਹੈਗੇ ਬਾਈ ਜੀ ਵੀ ਪਤਾ ਨਹੀਂ 50,000 ਗਾਂ ਸਸਤੀ ਹੈ ਜਾਂ ਕੁਝ ਵੀ ਆ, ਪਰ ਆਲੇ ਦੁਆਲੇ ਵਾਲੇ ਰੇਟਾਂ ਨਾਲੋਂ 20 ਤੋਂ 25,000 ਦਾ ਡਿਫਰੈਂਸ ਨਹੀਂ।
ਇੱਕ ਗੱਲ ਤੇਰੀ ਵਿਚਾਲੇ ਆ, ਹੁਣ ਆਈਲਟਸ ਸੈਂਟਰ ਬਾਹਲੇ ਖੁੱਲ ਗਏ ਸੀ, ਪਰ ਜਿਹਦਾ ਮੰਨ ਕੇ ਚੱਲ ਵੀ ਵੀਜ਼ਾ 10 ਦਿਨਾਂ 'ਚ ਲੈ ਕੇ ਉਹਦੇ ਗਾਹਕ ਬਾਹਲਾ ਜਾਂਦਾ ਸੀ।
ਹਾਂ ਬਾਈ, ਮੇਨ ਗੱਲ ਹੋਰ ਆ ਬਾਈ, ਪਤਾ ਕੀ ਆ, ਜਿਹੜਾ ਜਾਨਵਰ ਆ, ਬਰੀਡ ਵਾਲਾ ਜਾਨਵਰ ਆ, ਉਹਦਾ ਕਦੇ ਰੇਟ ਘੱਟ ਨਹੀਂ ਹੁੰਦਾ, ਚਾਹੇ ਗਰਮੀ ਆ ਚਾਹੇ ਸਰਦੀ ਆ।
ਠੀਕ ਹੈ,
ਪਰ ਇੰਨਾ ਹੈਗਾ ਵੀ ਆਪਣੇ ਕੋਲ ਇੱਥੇ ਕਰੀਮ ਹੀ ਕਰੀਮ ਇਕੱਠੀ ਕਰੀ ਹੁੰਦੀ ਆ।
ਠੀਕ ਹੈ,
ਵੀ ਜਿਵੇਂ ਅਗਲਾ ਕਹਿ ਦਿੰਦਾ ਵੀ ਯਾਰ ਮੂਹਰੇ ਪੰਜ ਚਾਰ ਵਧੀਆ ਜਿਹੀਆਂ ਲਾਤੀਆਂ, ਮਗਰੋਂ ਹੋਰ ਜੇ ਅੱਗੇ ਦੀ ਅੱਗੇ ਜਾਏਗਾ ਬ੍ਰਾਂਡ ਤੋਂ ਬ੍ਰਾਂਡ ਹੀ ਮਿਲੂਗਾ। ਵੀ ਇੱਕ ਤੋਂ ਇੱਕ ਗਾਂ ਖੜੇ, ਜਿਹੜੇ ਵੀਰ ਕਹਿੰਦੇ ਨੇ ਅਸੀਂ 25 30 ਕਿਲੋ ਵਾਲੀ, 35 ਕਿਲੋ ਵਾਲੀ, 45 ਕਿਲੋ ਦੁੱਧ ਤੱਕ ਦੀ ਲਾਸਟ ਗਾਂ ਖੜੀ ਆ। ਇਹ ਤਾਂ ਕਹਿੰਦੇ ਨਹੀਂ ਵੀ 50 ਕਿਲੋ ਵਾਲੀ ਖੜੀ ਆ।
ਠੀਕ ਹੈ। 40 ਕਿਲੋ ਵਾਲੀ ਬੈੜ ਕਿੰਨੇ ਰੇਟ 'ਚ ਆ ਜਾਂਦੀ ਆ?
ਰੇਟ ਬਾਈ ਜੀ ਐ ਮੰਨ ਲਾ ਵੀ ਆਪਣੇ ਪਹਿਲਣਾ ਬੱਚੇ ਜਿਵੇਂ 20 ਤੋਂ 25 ਕਿਲੋ ਵਾਲੀਆਂ, ਜਿਹੜਾ ਅੱਜ ਵਾਲਾ ਰੇਟ ਆਪਣਾ ਐ ਮੰਨ ਕੇ ਚੱਲ ਪਾ ਵੀ 85 90 ਹਜ਼ਾਰ ਤੋਂ ਸਟਾਰਟ ਆ।
85 ਤੋਂ ਸ਼ੁਰੂ ਆ।
ਹਾਂ,
85,000 ਦੇ ਵਿੱਚ ਬੰਦੇ ਨੂੰ ਮੰਨ ਕੇ ਚੱਲ ਆਪਾਂ ਕਰ ਦਾਂਗੇ ਤਿਆਰ ਜਮਾ।
ਵੀ 20 ਕਿਲੋ ਦੁੱਧ ਵਾਲੀ ਪਹਿਲਣ ਵੱਛੀ ਦੇ ਦਾਂਗੇ, ਪਰ ਹੈਗੀਆਂ ਬਰੀਡ ਵਾਲੀਆਂ ਬਾਈ। ਪਰ ਮੇਨ ਗੱਲ ਕੀ ਹੁੰਦੀ ਆ, ਆਪਾਂ ਨੂੰ ਇੰਨੇ ਸਾਲ ਹੋ ਗਏ ਕੰਮ ਕਰਦਿਆਂ ਨੂੰ, ਵੀ ਵੀਡੀਓ ਆਪਾਂ ਇੰਨੀਆਂ ਵੀਡੀਓਆਂ ਪਾਉਂਦੇ ਆ ਵੀ ਪਹਿਲੇ ਦਿਨੋਂ ਬਾਈ ਇਹਨਾਂ ਦੇ ਰੇਟ ਜ਼ਿਆਦਾ ਕਹਿੰਦਾ ਬਾਈ ਸਾਡੇ ਕੋਲੇ ਇੱਕ ਤੋਂ ਇੱਕ ਜਾਨਵਰ ਕਰਿਆ ਹੁੰਦਾ, ਅੱਗੇ ਹੁੰਦੀ ਆ ਕਿਸਮਤ।
ਜਾਇਜ਼ ਗੱਲ ਆ।
ਜਿਹੜਾ ਵੀਰ ਮਰਜ਼ੀ ਖਰੀਦ ਲੇ, ਆਪਣੇ ਘਰੇ ਕਰ ਲੇ 10 ਵਾਰੀ ਚੈੱਕ, ਜਦੋਂ ਗੇਟੋਂ ਬਾਹਰ ਹੋ ਗਈ ਆਪਣੀ ਕੋਈ ਜ਼ਿੰਮੇਵਾਰੀ ਨਹੀਂ, ਸਾਹ ਵਾਲੀ ਚੀਜ਼ ਦਾ ਵਪਾਰ
ਸੋ ਫਿਰ ਸਾਹ ਵਾਲੀ ਚੀਜ਼ ਆ, ਤੁਸੀਂ ਤਾਂ ਇੱਕ ਲੈਣੀ ਆ, ਦੋ ਲੈਣੀ ਆ, ਇੱਥੇ 24 25 ਬੰਨੀਆਂ ਐਵੇਂ ਆ ਤੇ ਰੱਬ ਨਾ ਕਰੇ 24 25 ਗਾਵਾਂ ਦੇ ਵਿੱਚ ਪ੍ਰਦੀਪ ਕਿ ਔਰ ਸਰ ਹੁੰਦਾ ਬੰਦੇ ਦੇ ਮੂੰਹ ਤੋਂ ਬੱਖੀ ਨਹੀਂ ਉਹ,
ਹੁੰਦੀ ਰਹਿੰਦੀ ਆ ਬਾਈ। 4 ਦਿਨ ਪਹਿਲਾਂ ਹੋ ਕੇ ਅਟੈਕ ਹੋ ਗਏ ਸੀ ਬੈੜ ਨੂੰ, ਮੰਨ ਕੇ 1,70,000 ਦੀ ਲਈ ਹੋਈ ਸੀ। ਸਵੇਰੇ ਚੋਈ ਆ, ਸ਼ਾਮ ਨੂੰ ਜਦੋਂ ਚੋਈ 5 ਮਿੰਟਾਂ ਬਾਅਦ ਹੀ ਬਹਿ ਗਈ ਬਾਈ।
ਫਿਰ ਤੂੰ ਉਹ ਬੰਦੇ ਨੂੰ ਪੈਸੇ ਤਾਂ ਨਹੀਂ ਘੱਟ ਦਿੱਤੇ?
ਨਹੀਂ ਬਾਈ, ਆਪਾਂ 100 ਵੀ ਨਹੀਂ ਘੱਟ ਦਿੰਦੇ, ਵਪਾਰ ਕਰਦਾ ਬਾਈ, ਇਹ ਜਵਾਨ ਦਾ ਮੁੱਲ ਖੱਟਿਆ ਖਾਂਦੇ ਆ ਯਾਰ।
ਜਾਇਜ਼ ਗੱਲ ਆ। ਜਿਵੇਂ ਪਹਿਲਾ ਨੰਬਰ ਤੇ ਆਪਾਂ ਬੱਚੀ ਦੇਖੀ ਜਾਂਦੇ ਆ,
ਇਹ ਬੱਚੀ ਦਾ ਬਾਈ ਬਹੁਤ ਵਧੀਆ ਬੱਚਾ, ਹਲੇ ਬੱਚੀ 10 ਤੋਂ 15 ਦਿਨ ਕੱਢੂਗੀ, ਬਹੁਤ ਪਿਆਰੀ ਬੱਚੀ ਆ ਤੋਰ ਪੁੱਤ। ਇਹਦਾ ਵਾਜਬ ਰੇਟ ਬਾਈ ਜੀ 95,000 ਰੁਪਏ ਬੱਚੀ ਦੀ ਪਹੁੰਚ ਦੇ ਦਾਂਗੇ 100 150 ਕਿਲੋਮੀਟਰ ਤੱਕ।
ਦੋਂਦੀ ਦੋਂਦੀ ਹੈਗੀ ਆ, ਚੌਗੀ 95,000 ਦੇ
ਨਹੀਂ ਚੌਕੀ ਵੀਰੇ, ਇਹ ਬਾਈ ਹੋਰ ਇਹਦਾ ਪਹਿਲਣਾ, ਜਿਹੜੀ ਪਹਿਲਣਾ ਉਹ ਤਾਂ ਆਪਣੇ ਆਪ ਹੀ ਦੱਸੀ ਜਾਂਦੀ ਆ।
ਕਹਿੰਦਾ ਆਪਾਂ 95,000 ਚ ਮੋਗੇ ਤੱਕ ਭੇਜ ਦੇਂਗਾ।
ਦੇ ਦਾਂਗੇ ਵੀਰੇ, ਦੇ ਦਾਂਗੇ 100 2 ਅਪ ਡਾਊਨ 200 ਕਿਲੋਮੀਟਰ।
ਜਾਇਜ਼ ਗੱਲ ਆ।
ਚੀਜ਼ ਦੇਖ ਚਲੋ, ਬ੍ਰਾਂਡ ਕਿੱਦਾਂ ਦਾ, ਬੱਚਾ ਕਿੱਦਾਂ ਦਾ, ਅੱਗੇ ਜਿਹਨੇ ਰੱਖਣੀ ਆ, ਬਾਕੀ ਫਾਰਮ ਦੀ ਜੰਪਲ ਆ, ਜਿਹੜਾ ਵੀਰ ਅੱਗੇ ਲੈ ਕੇ ਜਾਊਗਾ ਅੱਗੇ ਉਹਦਾ ਮੁੱਲ ਮੋੜੂਗੀ ਇਹ ਚੀਜ਼। ਅੱਗੇ ਅੱਡਰ ਦੀ ਕੁਆਲਿਟੀ ਲਾ ਲਾ ਵੀ ਆਪਾਂ ਜ਼ਿਆਦਾ ਨਹੀਂ ਬੋਲਦੇ, ਵੀ ਕਹਿਣ ਦਾ ਮਤਲਬ ਇਹ ਚੀਜ਼ ਆ।
ਕਹਿੰਦਾ ਬਾ 20 ਤੋਂ ਪਾਰ ਚੱਲੂਗੀ।
ਹਾਂ ਬਈ, 20 ਤੋਂ ਨਾਰਮਲ।
ਤੇ ਬਾਕੀ ਇਹੋ ਜੀ ਬੈੜ ਬੱਚੀ ਬੁੱਚੀ ਪਾ ਦੇ ਦਾ ਨਜ਼ਾਰੇ ਲਿਆਂਦੀ ਆ।
ਵਧੀਆ ਵੀਰੇ, ਅੱਗੇ ਜਾ ਕੇ ਲੰਬਾ ਟਾਈਮ ਕੰਮ ਦੇਣ ਵਾਲਾ ਜਾਨਵਰ ਆ। ਕੁਆਲਿਟੀ ਹੋਰ, ਹਾਈਟ ਸਾਰੇ ਪਾਸੋਂ ਅੱਡਰ ਕੁਆਲਿਟੀ ਦੇਖ ਲੈ ਕਿੰਨੀ ਵੀ, ਜਿੱਦਣ ਬੱਚਾ ਦਿੱਤਾ ਬਣ ਕੇ ਸੂਗੀ ਇਹ।
ਮੇਰੇ ਹਿਸਾਬ ਨਾਲ 95,000 ਦੇ ਇਹੋ ਜਿਹਾ ਰੇਟ ਮੁਸ਼ਕਲ ਨਾ ਮਿਲੂ ਕਿਤੇ।
ਬਾਈ ਜਿੱਥੇ ਮਰਜ਼ੀ ਅੱਜ ਦੇ ਟਾਈਮ 'ਚ ਇਦਾਂ ਦੀ ਬੱਚੀ ਕੋਈ 95 ਦੀ ਲਿਆਵੇ, ਆਪਾਂ ਆਪਣੀ 85 ਦੀ ਦੇਵਾਂਗੇ। ਹੋਰ ਦੱਸ।
ਪਰ ਜਿਹਦੋਂ ਤੂੰ ਲੈ ਕੇ ਆਉਣ ਤਾਂ ਡੇਢ ਮੰਗਿਆ ਹੋਊਗਾ ਨਾ।
ਨਹੀਂ, 1.35 ਮੰਗਦੇ ਸੀ ਬਾਈ,
ਜੈ ਗੱਲ ਆ, ਸੋ ਫਰਕ ਨਿਕਲਦਾ ਜਮਾ ਹਨਾ।
ਮੰਗਦੇ ਨੇ ਬਾਈ। ਐ ਤਾਂ ਚਲੋ ਅਗਲਾ ਹਰ ਵੀਰ ਬਾਈ ਯਾਰ ਪਾਲਦਾ ਯਾਰ। ਅੱਗੇ ਵੀਰੇ ਚਾਰ ਦੰਦ ਬੱਚੀ, ਪਹਿਲਾ ਸੂਆ ਆ ਗਈ।
ਅੱਗੇ 2 ਨੰਬਰ ਆ ਗਈ।
ਇਹ ਬੱਚੀ ਦੇਵਾਂਗੇ ਬਾਈ ਜੀ 1,15,000 ਦੀ। ਆਪਾਂ ਖੜੇ ਖੜੇ ਜਾਨਵਰਾਂ ਦੀ ਡਿਟੇਲ ਦੇ ਦਾਂਗੇ, ਕਿਉਂਕਿ ਇਹ ਵੀ ਬੱਚੀ ਫਾਰਮ ਚੋਂ ਲਈ ਆ, ਤਿਆਰ ਬਹੁਤ ਹੋਊਗੀ।
ਹਾਂ,
ਦੁੱਧ ਬੱਚੀ 25 ਤੋਂ 30 ਕਿਲੋ ਦੇ ਵਿੱਚ ਇਹ ਬੱਚੀ ਪਾ ਦੂਗੀ।
ਆਪਾਂ ਕਹਿੰਦੇ 25 ਮੰਨ ਕੇ ਲੈ ਜੇ।
ਹਾਂ, 25 ਮੰਨ ਕੇ ਲੈ ਜੀ।
ਅੱਗੇ ਆ ਗਈ ਬਾਈ ਜੀ 3 ਨੰਬਰ।
ਇਹ ਬੱਚੀ ਹੈ ਜਿਹੜੀ ਬਾਈ, ਇਹ ਵੀ ਬਹੁਤ ਵਧੀਆ ਬੱਚੀ ਆ। ਇਹ 1,20,000 ਦੀ ਬੱਚੀ ਅੱਜ ਦੇ ਦਿਆਂਗੇ, ਜਿੱਦੇ ਤਿਆਰੀ ਤੂਰੀ ਵਾਲਾ ਰੇਟ ਅਲੱਗ ਹੋਊਗਾ। ਦੁੱਧ 30 32 ਕਿਲੋ ਪਲੂਣ ਦਾ ਚਵਾਇਆ ਹੋਇਆ
ਚਲ ਕੱਦ ਕੁੱਦੀ ਮੜੇ ਨਾਲ ਖੜੀਆਂ ਇਹਦੇ। ਸੋ ਫਿਰ ਇਹ ਨਾ ਗੱਲ ਵੀ ਇੱਕ 20 ਦੀ ਛੋਟੀ ਮੰਨ ਲਿਓ।
ਬਾਈ। ਹੁਣ ਮੇਨ ਗੱਲ ਹੋਰ ਸੁਣ ਲਓ, ਇਹ ਚ ਬਰੀਕੀ ਦੇਖ ਕਿੰਨੀ ਹੈ, ਕੱਚ ਵਰਗੀ ਆ। ਤੋਰੀ ਪੁੱਤ ਮੜੀ ਤੋਰ ਦੇ।
ਸੋ 1,20,000 ਦੀ
ਅੱਜ ਵਾਲਾ ਰੇਟ ਆ ਬਾਈ, ਜਿੱਦਣ ਤਿਆਰ ਹੋਈ। ਇੱਕ ਹੋਰ ਦੱਸਦਾ, ਜਿੱਦਣ ਜਮਾ ਤਿਆਰੀ ਤੋਂ 1.65 70 ਦੀ ਬੱਚੀ ਵਿਕੂ ਇਹ।
ਵਿਕੂ ਜਮਾ ਹਨਾ। ਪਰ ਆਪਾਂ ਤਾਂ ਮੰਨ ਕੇ ਚੱਲ ਵੀ ਥੋਕ ਦਾ ਕੰਮ ਆ ਵੀ ਆਈਆਂ,
ਦੇਖ ਉੱਤੋਂ ਆਪਾਂ ਤਾਂ ਬਾਈ ਹਫਤੇ ਦੀਆਂ 40 50 ਗਾਵਾਂ ਵੇਚਣੀਆਂ ਹੁੰਦੀਆਂ ਨੇ। ਹੁਣ ਇਹਦੀ ਬਰੀਡ ਦੇਖ ਲਾ, ਮੂਹਰੋਂ ਲੈ ਕੇ ਪਿੱਛੇ ਤੱਕ ਕੱਚ ਵਰਗਾ ਦਾ ਸਰੀਰ ਆ। ਅੱਡਰ ਦੀ ਕੁਆਲਿਟੀ ਦੇਖ ਲਾ, ਪਿੱਛੋਂ ਬਨਿਆਰ ਦੇਖ ਲਾ, ਥਣ ਵੇਖ ਲਾ, ਬਰੀਡ ਆ। ਜਿਹੜਾ ਆਪਾਂ ਕਹਿੰਦੇ ਨੇ ਜਮਾ ਜੈਨੂਨ 1.45 ਰੇਟ ਦੇ ਵਿੱਚ ਤਾਂ ਇਹ ਵਿਕੂ ਵਿਕੂ, ਕੋਈ ਰੌਲਾ ਹੀ ਨਹੀਂ ਤਿਆਰੀ ਤੇ।
ਸੋ ਆਪਾਂ ਨੂੰ ਭਾਸਰ ਵੱਜੀ ਆ।
ਆਪਾਂ ਕਹਤਾ ਵੀ ਬਸ 1,20,000 ਦੀ ਬੱਚੀ ਦੇ ਦਾਂਗੇ, ਇਹਦੀ ਤੇ ਦਿੰਦਾ ਨਹੀਂ ਕੋਈ ਅੱਜ ਦੇ ਟਾਈਮ 'ਚ।
ਸੋ 1,20,000 ਕੋਈ ਵਪਾਰ ਦਾ ਕੰਮ ਆ, ਵਪਾਰੀ ਦਾ ਆਉਂਦੀ ਦਾ ਮੂੰਹ ਚੰਗਾ ਲੱਗਦਾ, ਜਾਂਦੀ ਦੀ ਪੂਛ ਸੋਹਣੀ ਲੱਗਦੀ ਆ।
ਪਿੱਛੋਂ ਦੇਖ ਲੋ ਕਿੰਨੀ ਚੌੜੀ ਵਹਿੜ ਆ, ਪੱਧਰ ਵਹਿੜ ਆ। ਅੱਜ ਦੇ ਟਾਈਮ ਦੇ ਵਿੱਚ ਬਹੁਤ ਮੁੱਲ ਮੰਗਦੇ ਨੇ ਆਲੇ ਦੁਆਲੇ, ਬਾਹਰ ਆਪਾਂ ਵੀ ਜਾਂਦੇ ਆ, ਇੰਨੇ ਇੰਨੇ ਜਾਨਵਰ ਖਰੀਦਦੇ ਆ ਹਨਾ।
ਨਹੀਂ ਮਿਲਦੀ ਇੱਕ 20 ਦੀ। ਠੀਕ ਹੈ।
ਬਾਕੀ ਜਿੰਨੀਆਂ ਗਾਵਾਂ ਦਿਖਾਵਾਂਗੇ ਸਾਰੀਆਂ ਸਟੈਚ ਅੱਡਰ ਦੀ ਦਿਖਾਵਾਂਗੇ।
ਅੱਗੇ ਆ ਗਈ 4 ਨੰਬਰ ਜੀ।
ਅੱਗੇ ਇਹ ਬੱਚੀ ਆ ਗਈ ਚਿੱਟੀ, ਤੋਰ ਦੇ ਪੁੱਤ, ਖੋਲ ਦੇ।
ਇਹ ਦੰਦੋਂ ਕਿਵੇਂ ਆਈ?
6 ਦੰਦ ਆ ਬਾਈ, ਦੂਜਾ ਸੂਆਗਾ, 30 32 ਕਿਲੋ ਦੁੱਧ ਜਿਹੜਾ ਵੀਰ ਇਹਨੂੰ ਮਰਜ਼ੀ ਮੰਨ ਕੇ ਲੈ ਲੈ, ਜੈਨੂਅਨ ਦੁੱਧ ਇਹਦਾ।
ਦੂਜਾ ਸੂਆ। ਠੀਕ ਹੈ।
1,35,000 ਦੀ ਵੈੜ ਦੇ ਦੇ।
ਤੇ ਬਾਕੀ ਗੁਲਾਬੀ ਗੁਲਾਬੀ ਬਹੁਤ ਪਈ ਆ ਯਾਰ,
ਹਾਂ, ਇੱਕ ਹੋਰ ਆ ਬਾਈ, ਇਦਾਂ ਦੀ ਬੱਚੀ ਤਿਆਰੀ ਤੇ 2-2 ਲੱਖ ਦੀ ਵੀ ਵਿਕ ਜਾਂਦੀ ਆ।
ਦੇਖ ਜੀਆਂ ਜਾਵਾਂ।
ਜਮਾ ਜਾਇਜ਼ ਰੇਟ ਮੰਨ ਕੇ ਆਪਾਂ ਜਿਹੜਾ 1,35,000 ਦੀ ਬੱਚੀ ਅੱਜ ਦੇ ਦਾਂਗੇ।
ਸੋ 1,35,000 ਦੀ 4 ਨੰਬਰ ਤੇ ਬਲੈਰੋ ਚ ਕੱਲੀ ਜਾਣਾ, ਬੇਲ ਬੂਲ ਬਾਡੀ ਸਟਰਕਚਰ ਤੇ ਪਤਲੀ ਚਮੜੀ ਦੇ ਵਿੱਚ ਆ, ਸਕਿਨ ਨਰਮ ਆ ਬੱਚੀ ਦੀ ਜਮਾ
ਬਹੁਤ ਵਧੀਆ ਬੱਚੀ ਆ ਬਾਈ। ਆਪਾਂ ਤਾਂ ਪਹਿਲੀ ਗੱਲ ਪਹਿਲਾਂ ਵੀ ਕਹਿੰਦੇ ਆ, ਹੁਣ ਵੀ ਕਹਿੰਦੇ ਆ ਵੀ ਜਿਹੜਾ ਵੀਰ ਆ ਗਿਆ, ਜਿਹੜਾ ਇਹ ਮੱਥ ਕੇ ਆ ਗਿਆ, ਆਪਾਂ ਗਾਂ ਲੈਣੀ ਇਹ ਤੋਂ ਖਾਲੀ ਨਹੀਂ ਮੁੜੂ, ਕਿਉਂਕਿ ਜਮਾ ਕਰੀਮ ਕਰੀਮ ਇਕੱਠੀ ਕਰੀ ਹੋਈ ਆ।
ਜਮਾ ਜਜ ਗੱਲ। ਸੋ ਜਮਾ ਮੰਨ ਕੇ
ਜੇ ਕੋਈ ਵੀਰ 4 ਜਾਂ 5 ਗਾਵਾਂ ਢਿੱਲੋਂ ਲੈਂਦਾ ਵੀ ਇੱਕ 5-10 ਦੀ ਐਵਰੇਜ ਬਣਾ ਦੇ, ਉਹ ਵੀ ਬਣਾ ਕੇ ਦੇ ਦਾਂਗੇ।
ਉਹ ਵੀ ਬਣਾ ਦਾਂਗੇ, ਸੁਵਿਧਾ ਸਾਰੀ ਆ ਜਮਾ।
ਹਾਂ ਹਾਂ, ਇਹ ਬੱਚੀ ਨੇ ਬਾਈ 25 ਕਿਲੋ ਦੁੱਧ ਪਲੂਣ ਨੇ ਦਿੱਤਾ।
ਤੇ ਅੱਗੇ ਆ ਗਈ 5 ਨੰਬਰ ਜੀ,
ਆਪਾਂ ਖੜੀ ਦਿਖਾ ਦਿੰਦੇ ਆ, ਬਰੀਡ ਕੁਆਲਿਟੀ ਮੂਹਰੋਂ ਦਿਖਾ ਦੇ। ਇਹਦਾ ਜਿਹੜਾ ਵਾਜਬ ਰੇਟ ਆ 1,05,000 ਰੁਪਏ।
1,05,000 ਦੀ।
ਹਾਂ ਬਾਈ, ਮੂਹਰੋਂ ਦੇਖ ਲੈ ਜੀ ਬਰੀਡ ਕੁਆਲਿਟੀ ਤੇ ਅੱਡਰ ਦੀ ਕੁਆਲਿਟੀ। ਬਸ ਐ ਮੰਨ ਲੈ ਜਿਹੜੀ 15 ਦਿਨਾਂ ਦੀ ਨਰਮ ਨਰਮੀ ਆ।
ਸੋ ਜਮਾ ਯਾਰ ਕਿਆ ਬਾਤ ਆ, ਟੌਪ ਤੋਂ ਟੌਪ ਹੀ ਹੈ ਜਮਾ, ਹਨਾ?
ਤੇ ਅੱਗੇ ਵੱਛੀ ਆ ਗਈ ਬਾਈ, ਇਹਨੇ ਦੁੱਧ ਦਿੱਤਾ 36 37 ਕਿਲੋ।
ਦੂਜਾ ਸੂਰ ਹੀ ਆ,
ਦੂਜਾ ਸੂਆ, 6 ਦੰਦ, ਅੱਜ ਇਹਦੇ 10 ਦਿਨ ਰਹਿ ਗਏ ਬਾਈ। ਇਹ ਵੱਛੀ ਡੂਢ ਦੀ ਦੇਵਾਂਗੇ ਬਾਈ।
1.5 ਲੱਖ ਦੀ।
ਹਾਂਜੀ, ਅੱਗੇ ਆਹ ਵੱਛੀ ਆ ਗਈ ਬਾਈ, ਇਹਨੇ ਵੀ ਦੁੱਧ ਦਿੱਤਾ 32 33 ਕਿਲੋ ਪਲੂਣ ਨੇ, 10 ਦਿਨਾਂ ਦੀ ਨਰਮਾ। ਅੱਗੇ ਤੋਂ ਅੱਗੇ ਵਧੀਆ ਆਉਣਗੀਆਂ, ਇਹ ਸਵਾ ਦੀ ਦੇ ਦਾਂਗੇ।
ਇਹ ਕੱਚੀ ਆ ਗਈ ਥੋੜੀ ਜਿਹੀ ਨਾ।
ਹਾਂਜੀ, ਅੱਗੇ ਇਹ ਆ ਗਈ ਬਾਈ ਪਹਿਲਣ ਵੱਛੀ, ਚਾਰ ਦੰਦ, ਪਲੂਣਾ ਵੱਛੀਆਂ ਆਪਣੇ ਕੋਲੇ ਕਈ ਨੇ ਅੱਜ ਬਾਈ, 8-10 ਵੱਛੀਆਂ ਪਲੂਣਾ।
ਠੀਕ ਹੈ, ਠੀਕ ਹੈ।
ਹੁਣ ਇਹਦੀ ਅੱਡਰ ਦੀ ਕੁਆਲਿਟੀ ਇੰਨੀ ਕੁ ਵਧੀਆ, ਜਿੱਦਣ ਇਹ ਤਿਆਰ ਹੋਈ ਕਰਮ ਵਾਲੀ ਦੇਖ ਕਿੱਦਾਂ ਦੀ ਅੱਡਰ, 25 26 ਕਿਲੋ ਦੁੱਧ ਪਲੂਣ ਪਾ ਦੂ। ਜਿਹੜਾ ਰੇਟ ਹੈ ਇਹਦਾ 1,17,000 ਰੁਪਏ।
ਸਿਰਫ 1,17,000 ਦੀ ਵੱਛੀ ਆਪਾਂ ਦੇਣੀ ਹੈ।
ਹਾਂ ਬਾਈ, ਇਹ ਨਹੀਂ ਹੈਗਾ ਜੇ ਕੋਈ ਦੂਰੋਂ ਆ ਗਿਆ, ਨਾ ਤਾਂ ਆਪਣੀ ਵੀਡੀਓ 'ਚ ਕਾ ਦਿੱਤਾ, ਨਾ ਤਾਂ ਛੋਟੀ ਨੂੰ ਵੱਡੀ ਬਣਾਈਏ, ਵੱਡੀ ਨੂੰ ਸੋਹਣੀ ਬੱਚੀ ਦੀ ਹਾਈਟ ਵੇਖ ਲਓ, ਕਿਤੋਂ ਵੀ ਵੀਰ ਕੋਈ ਚੱਲ ਕੇ ਆਊਗਾ ਵੀ ਇਹ ਨਹੀਂ ਹੈਗਾ ਅਗਲਾ ਕਦੋਂ ਛੋਟੀ ਹੈ।
ਤੇਲ ਨਹੀਂ ਮੱਚਣ ਦਿੰਦੇ ਜਮਾ।
ਹਾਂਜੀ, ਅੱਗੇ ਪਲੂਣ ਆ ਗਈ ਬਾਈ, ਇਹ ਵੀ ਬੱਚੀ 1.17 ਦੀ ਦੇ ਦਾਂਗੇ ਬਾਈ, ਬਹੁਤ ਪਿਆਰੀ ਬੱਚੀ ਆ, 17 ਤਰੀਕ ਨੂੰ ਇਹਦੇ ਦਿਨ ਪੂਰੇ।
17 ਤਰੀਕ ਨੂੰ
ਬਰੀਡ ਵਾਲੇ ਬੱਚੇ ਨੇ ਬਾਈ ਜਿੰਨੇ ਹੈਗੇ ਨੇ। ਅੱਗੇ ਆ ਗਈ ਕਰਮਾਂ ਵਾਲੀ, ਇਹਨੇ ਵੀ 25 ਕਿਲੋ ਦੁੱਧ ਪਲੂਣ ਨੇ ਦਿੱਤਾ, ਇਹ ਵੀ ਬੱਚੀ ਆਪਾਂ 1.5 ਦੀ ਦੇ ਦਾਂਗੇ।
1,05,000 ਦੀ।
ਹਾਂਜੀ ਹਾਂਜੀ,
ਕਹਿੰਦਾ ਆਪਾਂ ਫਿਰ 1.5 ਤੋਂ ਅੰਦਰ ਅੰਦਰ ਸਾਰੀਆਂ।
ਦੋ ਕੁ ਵੈੜਾਂ ਨੇ ਬਾਈ ਜਿਹੜੀਆਂ ਉੱਚੇ ਰੇਟ ਦੀਆਂ ਨੇ, ਬਾਕੀ ਸਾਰੀਆਂ ਆਪਣੇ ਮਾਰ। ਹੁਣ ਆਹ ਬੱਚੀ ਢਿੱਲੋਂ ਤੋਰੀ ਪੁੱਤ ਨੂੰ ਮੜੀ, ਇੰਨੀ ਕੁ ਪਿਆਰੀ ਬੱਚੀ ਆ, ਤਿਆਰੀ ਤੇ 1.25 ਲੱਖ ਦਾ ਬੱਚਾ ਇਹ।
ਇਹ ਆਪਾਂ ਕਿੰਨੇ ਦੱਸਿਆ?
ਇਹ 1.5 ਦੀ
1,05,000 ਦੀ।
ਬਾਈ ਯਾਰ, ਹਰ ਬੰਦੇ ਦੀ ਡਿਮਾਂਡ ਪੂਰੀ ਕਰਕੇ ਭੇਜਾਂਗੇ ਵੀ ਇਹ ਨਹੀਂ ਅੱਗੋਂ ਕੁਆਲਿਟੀ ਦੇਖਦੀ ਦੇਖ ਹੈਗਾ ਤੋਹਫਾ।
ਸੋ ਇਹ ਨਹੀਂ ਗੱਲ ਵੀ ਕੱਲਾ ਵੀ ਅੱਛਾ ਗ੍ਰਾਹਕ ਹੀ ਹੈ 2 ਲੱਖ ਲਾਉਣ ਵਾਲਾ।
ਨਾ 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 ਬਾਈ, ਦੇਖਾ ਦੇ ਚੀਜ਼ ਦੇਖ, ਬ੍ਰਾਂਡ ਆ, ਜਿੱਦਣ ਬੱਚਾ ਦਿੱਤਾ ਬੱਚੀ ਨੇ ਬਾਈ।
ਸੋ ਦੇਖ ਫਸ ਫਸ ਤੁਰੂ ਜਮਾ,
ਅੱਜ ਦੇ ਟਾਈਮ ਦੇ ਵਿੱਚ ਰੇਟ ਬਹੁਤ ਹਾਈ ਹੋਏ ਪਏ ਨੇ, ਪਰ ਵੀ ਇਦਾਂ ਦੇ ਜਾਨਵਰ ਛਾਂਟ ਛਾਂਟ ਕੇ ਕੱਢੇ ਹੋਏ ਨੇ ਵੀ ਜਿਹੜਾ ਵੀ ਲੈਣ ਆਊ ਮੁਸ਼ਕਲ ਨਹੀਂ ਆਊਗੀ।
ਜਮਾ ਜਾਇਜ਼ ਗੱਲ ਆ।
ਮੇਨ ਵੱਡੀ ਗੱਲ ਹੋਰ ਆ ਬਾਈ, ਗੱਭਣ ਆਪਾਂ ਤਾਂ ਲੈਨੇ ਆ ਕਿਉਂਕਿ ਜਿਹੜਾ ਵੀਰ ਆਪਣੇ ਕੋਲੋਂ ਗਾਂ ਪਰਚੇਜ ਕਰੂ ਆਪਾਂ ਨੂੰ ਹੀ ਲਾਂਭਾ ਦਿੰਦਾ। ਕਿਉਂ ਅੱਜ ਕੱਲ ਕਿਸੇ ਨੇ ਬੱਛੀ ਤੋੜ ਲਈ, ਵਧੀਆ ਬੱਛੀ ਆ ਮਗਰ 25-30 ਹਜ਼ਾਰ ਦੀ ਤੋੜ ਲਈ ਬੱਸਾ ਧਰਤਾ, ਤਾਂ ਕਰਕੇ ਆਪਾਂ ਗੱਭਣਾ ਲੈਨੇ ਆ, ਨਹੀਂ ਆਪਾਂ ਨੂੰ ਕਿਹੜਾ ਕੋਈ ਉਹ ਹੈਗਾ।
ਬਾਕੀ ਰੱਬ ਨਾ ਕਰੇ ਕੋਈ ਮਹੀਨੇ ਸੂਈ ਕੁਛ ਨਹੀਂ ਪਤਾ ਲੱਗਦਾ ਹਨਾ।
ਬਿਲਕੁਲ ਬਾਈ ਬਿਲਕੁਲ। ਅੱਗੇ ਆ ਗਈ 40-42 ਕਿਲੋ ਦੁੱਧ ਵਾਲੀ ਬੱਛੀ ਬਾਈ,
ਅਸੀਂ ਤਾਂ ਯਾਰ ਚੀਜ਼ ਬੁਲਬੁਲ ਤੋਰੀ ਮਾੜਾ ਜਿਹਾ ਇਹਨੂੰ।
ਤੋਰ ਦੇ ਪੁੱਤ,
ਸੋ ਵੀਰੋ ਥੱਲੇ ਦੇਖੋ ਕੱਚੀ ਆ ਗੱਲੀ 15 ਦਿਨਾਂ ਦੀ ਹਨਾ।
15 ਦਿਨਾਂ ਦੀ ਬਾਈ, ਜਿੰਨੇ ਵੀ ਜਾਨਵਰ ਨੇ 10 ਤੋਂ 15 ਦਿਨਾਂ ਦੇ ਕੱਚੇ ਨੇ।
ਤੇ ਇਹਦਾ ਭਾਅ ਫਿਰ
1.70 ਦੀ ਵੈੜ ਦੇ ਦਾਂਗੇ। ਦੋ ਹੀ ਵੈੜਾਂ ਨੇ ਬਾਈ ਜਿਨ੍ਹਾਂ ਦਾ ਹਾਈਐਸਟ ਰੇਟ ਆਪਾਂ ਪਹਿਲਾਂ ਦੱਸਦਾ, ਇੱਕ ਇਹਦੇ ਨਾਲ ਦੀ ਜੋੜੀ ਵੀ ਬਣਾ ਦਾਂਗੇ। ਤੋਰੇ ਉਹਨੂੰ ਆਪਾਂ ਇਕੱਠੀ, ਉਹਨੂੰ ਨਹੀਂ ਚਿੱਟੀ ਨੂੰ ਖੋਲ ਦੇ
ਸੋ ਵੀਰੋ ਬੈੜ ਦੇਖੋ ਯਾਰ ਕਿਆ ਬਾਤਾਂ ਤਾਂ ਗੱਲਾਂ ਕਰਾਉਂਦੀ ਆ ਜਮਾ ਯਾਰ। ਇਹੋ ਜਿਹਾ ਬਹਿੜਾ ਬੰਦੇ ਦੇ ਘਰੇ ਚਾਰ ਖੜੀਆਂ ਹੋਣ।
ਬਾਈ, ਜੋੜੀ ਦਿਖਾਉਣਾ ਤੈਨੂੰ ਦੋਨੇ ਵਾਈਟ ਵਾਈਟ, ਜੇ ਕਈ ਵਾਰ ਕੋਈ ਸ਼ੌਕੀਨ ਵੀਰ ਹੋਇਆ ਵੀ ਆਪਾਂ ਵਾਈਟ ਰੱਖਣੀਆਂ ਨੇ ਫਾਰਮ 'ਚ ਜਾਂ ਘਰੇ।
ਠੀਕ ਹੈ, ਆ ਵੀ ਜਮਾ ਇਹਦੀ ਭੈਣੀ ਆ ਨਾਲ ਹਨਾ।
ਮੋਰੋ ਖੋਲ ਪਤਾ, ਕੋਕਾ ਪੀਸ ਹੀ ਆ ਬਾਈ, ਖੜੀ ਕਰ।
ਸੋ ਦੇਖੋ ਯਾਰ ਕਿਆ ਬਾਤਾਂ, ਐ ਜਿੱਦੇ ਖੜਾ ਸੀ ਉੱਥੇ ਖੜ ਗਈ ਤੇ ਜਮਾ।
ਜਿਹੜੇ ਵੀਰ ਬਾਈ ਬਰੀਡ ਤਾਂ ਦੇਖ, ਜਿਹੜੀ ਉਹ ਆ ਗਈ, ਇੱਧਰ ਲਿਆ ਪੁੱਤ ਇੱਧਰ ਸਾਰਾ ਬਾਈ, ਇੱਧਰ ਇਹਦੀ ਕੁਆਲਿਟੀ ਦੇਖੀ।
ਇਹਨੇ ਫਿਰ ਬਾਇਓਡਾਟਾ ਸੀਮਨ ਵੀ ਚੰਗੇ ਲੱਗੇ ਹੁਣ।
ਦੂਜਾ ਸੂਆ ਵੱਛੀ ਆ, 6 ਦੰਦ, ਇਹਦੇ ਕਰਮ ਵਾਲੀ ਦੇ ਵੀ 15 ਦਿਨ ਪਏ ਨੇ। ਜੋੜਾ ਦੇਖ ਲੈ ਜੇ ਕੋਈ ਵੀਰ ਲੈ ਕੇ ਗਿਆ।
ਤੋਰੀ ਤੋਰੀ ਮਾੜਾ ਜਿਹਾ ਨੂੰ
ਇਹ ਬੱਚੀ ਜਿਹੜੀ ਢਿੱਲੋਂ, ਇਹ 2,15,000 ਰੁਪਏ ਦੀ ਬੱਚੀ ਅੱਜ ਦੇਣੀ ਆ, ਜਿੱਦਣ ਤਿਆਰ ਹੋਊਗੀ ਉਦੋਂ ਤਾਂ ਇਹ ਜੀ 2.5 3 ਦੀ ਵੀ ਨਹੀਂ ਮਿਲਦੀ। ਤੋਰ ਪੁੱਤ ਜੋੜੀ ਤੋਰ ਦੇ।
ਨਹੀਂ ਮਿਲਦੀ ਜਮਾ ਯਾਰ। ਸੋ ਵੀਰੋ ਕਿਆ ਇਹ 2.15 ਦੀ ਤੇ ਇਹ 1.70 ਦੀ।
ਇਹ 1.70 ਦੀ। ਪਰ ਚੀਜ਼ਾਂ ਨੇ ਢਿੱਲੋਂ, ਜੇ ਕੋਈ ਦੂਰੋਂ ਆ ਗਿਆ ਆ ਬੱਚੀ ਆ ਨੇ ਜਿਵੇਂ, ਇਹਨਾਂ ਦਾ ਕੋਈ ਮੁੱਲ ਨਹੀਂ।
ਸੋ ਯਾਰ ਸੋ ਵੀਰੋ ਜਮਾ ਕਿਆ ਬਾਤਾਂ ਯਾਰ, ਜਿਵੇਂ ਉਹ ਤਾਂ ਉਹ ਚੀਜ਼ਾਂ ਜਿਵੇਂ ਫੋਰਚੂਨਰ ਜਾਂਦੀ ਸੜਕ ਤੇ ਉਹਨੇ ਦੇਖਣੀ ਦੇਖਣਾ ਬੰਦੇ ਨੇ ਵੀ ਚੀਜ਼ ਜਾਂਦੀ ਆ।
ਹਾਂ ਬਾਈ, ਚੀਜ਼ ਦੇਖੀ ਬਾਈ, ਬਰੀਡ ਦੇਖ ਵੀ ਅਗਲਾ ਕਹਿੰਦਾ ਆਪਣੇ ਲੱਖਾਂ ਰੁਪਏ ਚੱਕੀ ਫਿਰਦੇ ਆ, ਬਰੀਡ ਤਾਂ ਬਰੀਡ ਹੀ ਰਹਿੰਦੀ ਆ ਬਾਈ।
ਸੋ ਵੀਰੋ, ਪੈਸਾ ਬਾਰੀ ਚ ਪਿਆ ਨਹੀਂ ਬੋਲਦਾ ਜਮਾ ਵੀ ਜਿੰਦਾ ਲਾਲਾ ਰੱਖਣਾ ਪੈਂਦਾ। ਜਦੋਂ ਇਹੋ ਜਿਹੇ ਨਗੀਨੇ ਖੜੇ ਆ ਯਾਰ, ਮਨ ਖੁਸ਼ ਹੁੰਦਾ।
ਦੇਖ ਚੀਜ਼ਾਂ ਦੇਖ, ਜਿਹੜੇ ਵੀਰ ਨੇ ਪੰਜ ਰੱਖਣੀਆਂ ਨੇ, ਜੋ ਦੋ ਰੱਖ ਲਓ, ਅਗਲਾ ਪੁੱਛੂਗਾ ਕਿ ਬਈ ਯਾਰ ਕਿੱਥੋਂ ਲਈਆਂ ਤਾਂ ਇਹ।
ਤੇ ਜੇ ਕੋਈ ਵੀਰ ਜੋੜਾ ਮੰਗਦਾ ਹੋਏ ਮਾਨਤਾ?
ਜੋੜੇ ਦੀ ਪਹੁੰਚ ਕਰ ਦਾਂਗੇ ਬਸ, ਹੋਰ ਮਾਨਤਾ ਨੇ ਇੰਨਾ ਹੀ ਆ ਢਿੱਲੋਂ। 200 ਕਿਲੋਮੀਟਰ ਤੱਕ ਪਹੁੰਚ ਦੇ ਦਾਂਗੇ, ਅਪ ਡਾਊਨ 400 ਕਿਲੋਮੀਟਰ।
ਮੇਰੇ ਹਿਸਾਬ ਨਾਲ ਤੂੰ 20 25 ਗਾਵਾਂ ਇਕੱਠੀਆਂ ਕਰੀ ਖੜਾ, ਤੇਰਾ 3-3 ਹਜ਼ਾਰ ਨਾਲ ਸੰਤੁਸ਼ਟੀ ਹੈਗੇ ਮਨ ਨੂੰ?
ਬਾਈ 2-2000 ਬਣ ਜੇ ਆਪਾਂ ਨੂੰ 2-2 ਥੋੜਾ ਯਾਰ, 40 ਗਾਵਾਂ ਵਿਕੀਆਂ ਜੇ 80,000 ਰੁਪਇਆ ਹੋ ਗਿਆ ਬਾਈ ਯਾਰ।
ਹੋਰ ਕੀ ਚੱਲਦਾ?
2000 ਸੋਡਾ ਕੱਢ ਲਓ, ਵੀਡੀਓ ਦਾ ਵਾਧੂ ਆ ਬੰਦ ਇੱਥੇ।
ਕਹਿੰਦੇ ਅੰਨਾ ਕੀ ਭਾਲੇ ਦੋ ਅੱਖਾਂ, ਨਫਾ ਬਣਨਾ ਚਾਹੀਦਾ ਤੇ ਚੀਜ਼ਾਂ ਵੀ ਮੰਨ ਕੇ ਚੱਲ ਵੀ ਭਾਲ ਭਾਲ ਕੇ ਲੈਂਦੀ ਆ ਯਾਰ।
ਬਾਈ ਨਫਾ ਤਾਂ ਨਫਾ। ਅੱਗੇ ਵੀਰੇ ਇਹ ਵੈੜਾਂ ਕੱਚੀਆਂ ਨੇ, ਇਹ ਆਪਾਂ ਪੈਂਡਿੰਗ ਕੋਈ ਲੈਣ ਵਾਲਾ ਕੱਚੀ ਦੇ ਦਾਂਗੇ। ਅੱਗੇ ਇਹ ਵੱਛੀ ਆ ਗਈ ਬਾਈ, ਇਹਨੇ 32 33 ਕਿਲੋ ਪਲੂਣ ਨੇ ਚਵਾਇਆ। ਤੋਰ ਪੱਤਾ ਹੀ ਭੱਜ ਕੇ
ਤੇ ਥੱਲੋਂ ਵੀ ਦੇਖ ਯਾਰ, ਗੁਲਾਬ ਜਾਮਣ ਵਾਂਗੂ ਫੁੱਲਦੀ ਜਾਂਦੀ ਆ ਯਾਰ ਜਮਾ।
ਮੂਹਰੋਂ ਵੀ ਦੇਖ,
ਸੋ ਵੀਰੋ, ਲੇਵਾ ਦੇਖੋ ਥੱਲੇ ਜਿਵੇਂ ਦੀਪਕਾਂ ਦੀ।
ਬ੍ਰਾਂਡ ਹੀ ਦਿਖਾਵਾਂਗੇ ਢਿੱਲੋਂ। ਅੱਗੇ ਹੁੰਦੀ ਆ ਦੇਖ ਕਿਸਮਤ ਦੇ ਸੌਦੇ ਹਨਾ, ਪਰ ਵੀ ਚੀਜ਼ ਨਿਰਾਸ਼ ਨਹੀਂ ਕਰਦੇਗਾ।
ਠੀਕ ਹੈ।
ਦੇਖ ਚੀਜ਼ ਦੇਖ, ਐਤਕੀ ਦੁੱਧ ਵੱਛੀ ਨੂੰ 35 ਤੋਂ 40 ਕਿਲੋ ਦੇਖ ਨਗੀਨੇ ਨੇ।
ਸੋ ਵੀਰੋ, ਆਹ ਤਾਂ ਐ ਜਿਵੇਂ ਫੁੱਲਦੀ ਆ ਥੱਲੋਂ, ਲੇਵਾ ਖੋਲਦੀ ਆ ਜਿਵੇਂ।
ਰੇਟ ਵੀ ਜਮਾ ਵਾਜਬ 1,35,000 ਰੁਪਿਆ।
1,35,000 ਦੀ। ਸੋ
ਅੱਜ ਦਾ ਲੁੱਟਣ ਲੁੱਟਣ ਵਾਲਾ ਕੰਮ ਹੀ ਆ ਬਸ।
ਬਈ ਜਿਹੜਾ ਲੁੱਟ ਗਿਆ ਲੁੱਟ ਗਿਆ ਜਮਾ।
ਹਾਂ
ਸੋ ਲਾਟਰੀ ਪਾਉਂਦੇ ਆ ਆਪਾਂ 200 ਦੀ, 400 ਦੀ, ਉਹ ਚ ਲਾਟਰੀ ਨਿਕਲਦੀ ਨਹੀਂ।
ਚੱਲ
ਤੇ ਜੇ ਆਪਾਂ ਆਪਦੇ ਕੰਮ 'ਚ ਲਾਟਰੀ ਪਾਵਾਂਗੇ, ਨਾਲੇ ਆਪਾਂ ਆਪਣੇ ਕਿੱਤੇ ਪਾਵਾਂਗੇ।
ਬਾਈ, ਜਿੱਦਣ ਢਿੱਲੋਂ ਇਹ ਤਿਆਰ ਹੋਈ ਨਾ, ਕੀ ਇਹਦਾ ਕੋਈ ਮੁੱਲ ਨਹੀਂ, 170 65 70 ਦੀ ਵੱਛੀ ਤਿਆਰ ਹੋਈ।
ਇਹ ਤਾਂ ਦੀਪਕਾਲਾਂ ਦੀ ਗੁਲਾਬ ਜਾਮਣ ਵਾਂਗੂ ਵੱਧਦੀ ਆ ਨਾ ਥੱਲੋਂ।
ਹਾਂ ਹਾਂ ਹਾਂ, ਬਹੁਤ ਵਧੀਆ ਰੰਗ ਰੰਗ ਪ੍ਰਿੰਟ ਆ।
ਸੋ ਥੱਲੇ ਲੇਵਾ ਲੂਵਾ ਦੇਖੋ ਯਾਰ, ਕਿਆ ਬਾਤ ਆ, ਨਾੜਾ ਨੂੜਾ ਗੁੰਦੀ ਪਈ ਆ ਜਮਾ, ਪਿੱਠ ਪੁੱਠ ਮੈਂ ਵਰਗੀ ਪਈ ਆ ਥੱਲੋਂ।
ਕਿਤੋਂ ਵੀ ਬਾਈ ਦੂਰੋਂ ਬੰਦਾ ਚੱਲ ਕੇ ਆਊਗਾ ਨਾ ਤਾਂ ਤੈਨੂੰ ਵਾਲਾ। ਹੁਣ ਕੱਲ ਤੇਰੀ ਵੀਡੀਓ ਦੇਖ ਕੇ ਕੋਈ ਵੀਰ ਆਏ ਸੀ ਆਪਣੇ ਕੋਲੇ, ਦੋ ਵਹਿੜਾਂ ਲੈ ਕੇ ਗਏ ਨੇ, ਪਰਚੇਜ ਕੀਤੀਆਂ ਨੇ ਉਹਨਾਂ ਨੇ।
ਠੀਕ ਹੈ, ਠੀਕ ਹੈ। ਤੇ ਅੱਗੇ ਆਪਾਂ ਜਿਹੜੀ ਨਾਲ ਆ ਗਈ ਬੈਠ ਵੀਰੇ ਦੇ,
ਪਹਿਲਾ ਸੂਆ ਬਾਈ ਜੀ, ਚਾਰ ਦੰਦ, ਬਹੁਤ ਵੱਡੀ ਹਾਈਟ ਤੇ ਖੜਾਈ ਪੁੱਤ ਕਰੋਕੀ।
ਪਹਿਲਾ ਸੂਆ, ਚਾਰ ਦੰਦ, ਗੱਭਣ,
ਹਾਈਟ ਦੇਖਦੀ ਢਿੱਲੋਂ ਕਿੱਡੀ ਆ ਕਰਮ ਵਾਲੀ ਦੀ। ਉਹ ਖੜ ਜਾ, ਪਹਿਲੀ ਆਈ ਕਰਕੇ ਨਾ ਫਾਰਮ ਚੋਂ।
ਪੂਰੀ ਵੱਡੀ ਆ ਬੜੀ ਵੀ ਯਾਰ ਹਨਾ। ਸੋ ਵੀਰੋ, ਵੱਡੀਆਂ ਵੱਡੀਆਂ ਵਹਿੜਾਂ ਦਿਖਾਈਆਂ ਅੱਜ ਜਮਾ।
ਦੁੱਧ 25 ਤੋਂ 30 ਕਿਲੋ ਦੁੱਧ ਨਾਰਮਲ ਦੂਗੀ ਤੇ ਰੇਟ ਜਮਾ ਜਿਹੜਾ ਦੇਵਾਂਗੇ ਦਾ ਵਾਜਬ 1,25,000 ਰੁਪਏ ਦੀ ਵੱਛੀ ਦੀ ਪਹੁੰਚ ਦੇ ਦਾਂਗੇ। 200 ਕਿਲੋਮੀਟਰ ਤੱਕ ਫੁੱਲ ਸਾਈਜ਼, ਹੱਥੀ ਚਵਾਈ ਵਾਲਾ ਥਣ ਵੀ ਆ, ਮਸ਼ੀਨ ਵਾਲਾ ਵੀ ਆ, ਬ੍ਰਾਂਡ ਬੱਚਾ ਹੀ ਆ।
1,25,000 ਰੁਪਏ ਦੀ।
ਪਿੱਛੋਂ ਲੇਵੇ ਦੀ ਕੁਆਲਿਟੀ, ਅੱਗੋਂ ਪਿੱਛੋਂ ਜਮਾ ਸਿਰਾ ਚੀਜ਼
ਸੋ ਵੀਰੋ, ਜਮਾ ਯਾਰ ਕਿਆ ਬਾਤਾਂ, ਐਚਐਫ ਐਚਐਫ ਹੀ ਹੋਈ ਪਈ ਅੱਜ।
ਆ। ਚੀਜ਼ ਆ ਨਾ ਜਿਹੜੀ ਢਿੱਲੋਂ ਇੱਥੇ ਹੋਣੀ ਇਹਦੀ।
ਹਾਲੇ ਪੰਪ 'ਚ ਝੋਲੇ ਨਾਲ ਥਾਂ ਲਈ ਫਿਰਦੀ ਆ ਜਮਾ ਹਨਾ।
ਹਾਂ ਦੇਖ, ਪਹਿਲਾ ਸੂਆ, ਏਡੀ ਏਡੀਆਂ ਬੱਚੀਆਂ ਨਹੀਂ ਮਿਲਦੀਆਂ। ਬੰਨ ਪੁੱਤ ਤੇ
ਅੱਗੇ ਫੇਰ ਨਾਲ ਬ੍ਰਿਟਿਸ਼ ਆ ਗਈ ਆਪਣੀ।
ਬਹੁਤ ਟੌਪ ਚੀਜ਼ ਆ ਬਾਈ। ਇਹ ਵੱਛੀ ਬਾਈ ਜੀ ਆਪਾਂ ਦੇ ਦਾਂਗੇ 1,65,000 ਰੁਪਏ ਦੀ। ਇਹਨੇ ਕਰਮ ਵਾਲੀ ਨੇ ਦੁੱਧ ਵੀ ਬਹੁਤ ਸੋਹਣਾ ਦਿੱਤਾ ਤੇ ਤਿਆਰੀ ਵੀ ਇਹਨੇ ਬਹੁਤ ਕਰਨੀ ਵੱਛੀ ਨੇ।
ਇੱਕ ਚੀਜ਼ ਹੋਰ ਆ, ਜਦੋਂ ਰੇਟ ਵੱਧ ਜਾਂਦਾ ਉਦੋਂ ਫਿਰ ਆ ਜਿਵੇਂ ਸੂ ਗੁਲਾਬੀ ਬਣ ਰੇਟ ਚੱਕਦਾ ਹਨਾ।
ਆ ਜਾਂਦਾ ਬਾਈ ਗਾਹਾਂ ਦੀ ਗਾਹਾਂ ਅੱਗੇ ਸਾਰਾ ਕੁਝ। ਅੱਗੇ ਆ ਗਈ ਬਾਈ ਕਰਮ ਵਾਲੀ, ਇਹ ਮੰਨ ਕੇ ਦੇ ਦਾਂਗੇ ਆਪਾਂ 1,30,000 ਰੁਪਏ ਦੀ। ਪਰ ਵੈੜ ਇਦਾਂ ਦੇ 6 ਦੰਦ ਆ, ਦੁੱਧ ਬਹੁਤ ਸੋਹਣਾ ਪਾਊ, ਚੌੜਾਪਣ ਉੱਤੋਂ ਦੇਖ ਲਾ। ਜਿੰਨੀਆਂ ਵੀ ਗਾਵਾਂ ਦਿਖਾਵਾਂਗੇ ਪੂਰੀ ਐਨ ਵਜਨ ਵਜੂਦ ਵਾਲੀਆਂ ਦਿਖਾਵਾਂਗੇ।
1,30,000 ਦੀ।
ਹਾਂਜੀ, ਅੱਗੇ ਵੈੜ ਆ ਗਈ ਬਾਈ, ਦੁੱਧ 30 ਕਿਲੋ ਮੰਨ ਕੇ ਇਹ ਦੇ ਦੂ, ਪਰ 25 ਕਿਲੋ ਦੀ ਆਪਾਂ ਕਹਿੰਦੇ ਜਿਹੜਾ ਵੀਰ ਮਰਜ਼ੀ ਮੰਨ ਕੇ ਲੈ, ਅੱਗੋਂ ਅੱਗੋਂ ਲੈ ਕੇ ਪਿੱਛੇ ਤੱਕ ਅੱਡਰ ਕੁਆਲਿਟੀ ਇੰਨੀ ਕੁ ਸ਼ਾਨਦਾਰ ਆ ਵੀ ਬ੍ਰਾਂਡ ਹੀ ਆ।
ਅੱਗੇ ਨਾਲ ਵੱਛੀ ਆ ਗਈ ਹਨਾ। ਤੇਰੇ ਕੋਲ ਟੁੱਟ ਮੈਂ ਲੇਵਾ ਹੈ ਨਹੀਂ ਕੋਈ
ਹੈ ਹੀ ਨਹੀਂ ਬਾਈ, ਆਪਾਂ ਲੈਂਦੇ ਉਦਾਂ ਦੀਆਂ ਜਿੰਨੀਆਂ ਵੈੜਾਂ ਨੇ ਕੰਪੈਕਟ ਅੱਡਰ ਦੀਆਂ ਨੇ।
ਇਸੇ ਕੰਪੈਕਟ। ਠੀਕ ਹੈ।
ਹਾਂ, ਸਾਈਡ ਤੋਂ
ਸੋ ਵੀਰੋ ਲੇਵਾ ਵਗੈਰਾ ਦੇਖੋ ਨੇੜ ਤੋਂ, ਥੱਲੇ ਮਿਲਕ ਵੇਨ ਦੇਖੋ, ਮੂਹਰਲੀ ਲੱਤ ਤੱਕ ਜਾਂਦੀ ਹੈ ਜਮਾ।
ਮੂਹਰੋਂ ਲੈ ਕੇ ਢਿੱਲੋਂ ਪਿੱਛੇ ਤੱਕ ਅੱਡਰ ਦੀ ਕੁਆਲਿਟੀ ਨੇ। ਇਹ ਵੱਛੀ ਦੇ ਦਾਂਗੇ ਢਿੱਲੋਂ 1,20,000 ਦੀ ਵੀਰੇ, ਤੇ ਪਹੁੰਚ ਦੇ ਦਾਂਗੇ।
1,20,000।
ਕੋਈ ਵੀਰ 200 ਕਿਲੋਮੀਟਰ ਤੱਕ ਕੋਈ ਹੋਇਆ ਕਹਿੰਦਾ ਵੀ ਮੈਂ ਸ਼ਾਨਦਾਰ ਲੈਣੀ ਆ, ਦੇ ਦਿਆਂਗੇ।
ਠੀਕ ਹੈ, ਸੋ ਸਕਰੀਨਸ਼ਾਟ ਮਾਰ ਦਿਓ। ਸੀਰੀਅਲ ਵਾਈਜ਼ ਦਾ ਭੁੱਲ ਕੇ ਕੰਮ ਬੇਬਸਾ ਹੋ ਗਿਆ ਮੇਥੋਂ। ਤੇ ਅੱਗੇ ਜਿਹੜੀ ਆ ਆ ਗਈ ਨਾਲ,
ਪਹਿਲਾ ਸੂਆ ਬਾਈ ਜੀ, ਚਾਰ ਦੰਦ ਦਾ। ਇਹ ਵੱਛੀ 1.45 ਦੀ ਦੇਵਾਂਗੇ ਬਾਈ। ਤੋਰ ਦੇ ਪੁੱਤ।
ਯਾਰ ਸੁਪਰ ਸੀਡਰ ਜਿੰਨੀ ਭਾਰੀ ਪਈ ਹੈ ਤਾਂ।
ਬਹੁਤ ਪਿਆਰੀ ਵੱਛੀ ਆ ਬਾਈ, ਜਿਹਦਾ ਕੋਈ ਮੁੱਲ ਹੀ ਨਹੀਂ ਹੈਗਾ।
ਸੋ ਵੀਰੋ ਸੁਪਰ ਸੀਡਰ ਆਪਾਂ ਨੂੰ ਪਤਾ ਵੀ ਟਰੈਕਟਰ ਨੂੰ ਖੜਾ ਕਰ ਦਿੰਦਾ ਮੂਹਰੋਂ, ਉਹੀ ਚੀਜ਼ ਇਹ ਹੈ ਵੀ ਤੇ
ਢਿੱਲੋਂ ਰੇਟ ਤਾਂ ਆਪਣੇ ਇਦਾਂ ਦੇ ਨੇ, ਦੇਖ ਕੋਈ ਵੀਰ ਕਹਿੰਦੇ ਨੇ ਯਾਰ ਇਹਨਾਂ ਦੀਆਂ ਗਾਵਾਂ ਮਿੰਟ 'ਚ ਹੀ ਵਿਕ ਜਾਂਦੀਆਂ। ਬਾਈ ਦੇਖ, ਜਦੋਂ ਰੇਟ ਵਾਜਬ ਹੋਣਗੇ, ਲੈਣ ਵਾਲੇ ਬੰਦੇ ਨੇ ਐਡੀ ਜਨਸੰਖਿਆ ਦੇ ਵਿੱਚ ਇੰਨੇ ਜਾਣੇ ਤਾਂ ਬੈਠੇ ਨੇ ਜਿਹਨੇ ਖਰੀਦਣੀ ਆ। ਆਹ ਬੱਚੀ ਦੇਖ, ਜਿਹੜੇ ਕਿਸੇ ਫਾਰਮ 'ਚ ਜਾਊਗੀ ਮੁੱਲ ਮੋੜੂਗੀ ਅਗਲੇ ਦਾ।
ਜਾਇਜ਼ ਗੱਲ ਆ ਜਮਾ। ਸੋ ਜਮਾ ਇੱਕ ਸੂਆ ਦੁੱਧ ਪੀ ਕੇ ਮੂਹਰਲੇ ਸੂਏ ਪੇਮੈਂਟ ਜਮਾ ਕਰ ਦੇਣੇ ਇਹਨਾਂ ਨੇ।
ਕਮਾ ਦੇਖ ਬਾਈ, ਚੀਜ਼ ਦੇਖ, ਅੱਡਰ ਦੀ ਕੁਆਲਿਟੀ ਕਿੱਧਰੋਂ ਲੈ ਕੇ ਕਿੱਧਰ ਤੱਕ ਸਟਾਰਟ ਆ, 4x4 ਹੀ ਆ।
ਸੋ ਸੁਪਰ ਸੀਡਰ ਕਿਸੇ ਗੱਲ ਨੂੰ ਹੀ ਪਿਆ ਹੈ,
ਇਦਾਂ ਦੇ ਜਾਨਵਰ ਨੇ ਆਪਣੇ ਕੋਲੇ ਵੀ ਜਿਹੜਾ ਅੱਗੇ ਲਿਜਾ ਕੇ 5-10 ਦਿਨ ਸਾਂਭ ਕੇ ਵੀ ਵੀਰ ਕਮਾਈ ਕਰ ਸਕਦੇ ਆ।
ਜਾਇਜ਼ ਗੱਲ ਆ। ਅੱਗੇ ਫਿਰ ਨਾਲ ਖੜੀ ਹੈਗੀ
ਇਹ ਵੀ ਬਹੁਤ ਪਿਆਰੀ ਵਹਿੜ ਆ ਬਾਈ, 28-29 ਕਿਲੋ ਦੁੱਧ ਦਿੱਤਾ ਹੈ ਕਰਮ ਵਾਲੀ ਦਾ। ਇਹ ਵਹਿੜ 1,15,000 ਰੁਪਏ ਦੀ ਅੱਜ ਦੇ ਦੇਂਗੇ ਦੇ। ਹਾਂ, ਦੂਜਾ ਸੂਆ, ਬਹੁਤ ਪਿਆਰੀ ਵਹਿੜ ਆ।
1,15,000 ਦੀ, ਦੂਜਾ ਸੂਆ।
ਇਹ ਵੀ ਫਾਰਮ ਚੋਂ ਲਈ, ਇਹ ਵੀ ਵਹਿੜ ਫਾਰਮ ਚੋਂ ਲਈ ਆ, 30 ਕਿਲੋ ਦੁੱਧ ਦਿੱਤਾ ਹੋਇਆ ਬਾਈ। ਦੂਜਾ ਸੂਆ ਸੂਗੀ। ਇਹ ਵਹਿੜ ਵੀ ਸਵਾ ਦੀ ਦੇ ਦਾਂਗੇ। ਅੱਗੇ ਆ ਕਰਮ ਵਾਲੀ ਆ ਗਈ, ਪਹਿਲਾ ਸੂਆ ਵੱਛੀ, ਬਹੁਤ ਪਿਆਰੀ ਵੱਛੀ ਆ, ਵਾਈਟ ਕਲਰ 'ਚ।
ਇਹ ਕੀ ਭਾਅ ਦੇ ਦਾਂਗੇ?
ਇਹ 1.10 ਦੀ ਦੇ ਦਾਂਗੇ।
1,10,000 ਦੀ।
ਹਾਂ, ਅੱਗੇ ਆ ਵੱਛੀ ਆ ਗਈ, 30 ਕਿਲੋ ਦੁੱਧ ਪਲੂਨ ਨੇ ਦਿੱਤਾ, ਦੂਜਾ ਸੂਆ, ਕੰਪੈਕਟ ਅੱਡਰ ਜਮਾ ਬਿਲਕੁਲ।
ਪ੍ਰਦੀਪ, ਜੇ ਕੋਈ ਵੀਰ ਭਾਲਦਾ ਵੀ 4 ਲੱਖ ਦੇ 4 ਬੈਡ, ਉਹ ਵੀ ਦੇ ਦੇਗਾ?
4 ਲੱਖ ਤੇਰੀ ਚੁਆਇਸ ਵੀ ਕਰ ਦਿਆਂਗੇ ਪੂਰੀ, 4 ਲੱਖ ਦੀਆਂ ਦੇ ਦਾਂਗੇ ਚਾਰ ਦੇ ਦਾਂਗੇ।
ਚਾਰ ਵੀ ਦੇ ਦਾਂਗੇ, ਜਾਇਜ਼ ਗੱਲ ਆ ਜਮਾ।
ਪਹਿਲਣਾ, ਹਾਂ, ਦੰਦਾਂ 'ਚ।
ਪਹਿਲਣਾ 4 ਲੱਖ ਦੰਦਾਂ 'ਚ। ਤੇ ਅੱਗੇ ਆ ਗਈ ਨਾਲ
ਇਹ ਬੈਡ ਵੀਰੇ ਸਵੇਰੇ ਬੌਲੇ ਚੋਂ ਖਾਲੀ ਕੀਤੀ ਆ, ਇਹਦਾ ਵਾਜਬ ਰੇਟ 95,000 ਰੁਪਏ ਜੀ।
ਸਿਰਫ 95,000। ਤੇ ਆਹ ਮਹਿਕਮਾ ਆਪਣਾ ਸੂਆ ਆ ਗਿਆ ਹਨਾ।
ਇਹ ਵੀਰੇ ਇਹ ਤਾਂ ਘਰ ਦੀ ਗਊ ਆ।
ਠੀਕ ਹੈ,
ਤੇ ਅੱਗੇ ਆ ਗਈ ਕਰਮ ਵਾਲੀ,
ਇਹ ਸੂਈ ਵੀ ਆ।
ਨਹੀਂ ਗੱਬਣ ਵੀਰੇ, ਖੋਲ ਦੇ ਪੱਤੇ ਨੂੰ।
ਸਵਾਹ ਦੇਖੋ, ਰੇਤੇ ਤੇ ਮਸਤੀ ਕਰਦੀਆਂ, ਥੱਲੇ ਨਾੜ ਦੇਖੋ।
ਤੇ ਇਹ ਬੈਡ ਬਾਈ ਆਪਾਂ ਵਾਜਬ ਰੇਟ ਆ 1.5 ਦੀ ਦੇ ਦਾਂਗੇ।
ਸਿਰਫ 1,05,000 ਦੇ।
ਹਾਂ, ਰੇਟ ਦਾ ਬਾਈ ਹੁਣ ਇਧਰੋਂ ਕਿਰਾਏ ਚ ਹੱਥੀ ਮਰਾ ਦੇ ਸਾਰਾ, ਐਨ ਕਰਮ ਵਾਲੀ ਵਾਧੂ ਮਾਲ ਆ ਤੇ ਵਹਿੜਾ ਇੱਕ ਨੰਬਰ ਵਹਿੜਾ।
ਸੋ
ਇਹ ਬਾਈ ਦੱਸ ਕੇ ਦੇਵਾਂਗੇ, ਇਹਦਾ ਥੋੜਾ ਇੱਕ ਗੋਡਾ ਭਾਰੀ ਆ, ਇਹ ਨਹੀਂ ਆਪਾਂ ਕੋਈ ਲੁਕਾਵ ਨਹੀਂ ਰੱਖਣਾ। ਕੋਈ ਵੀਰ ਦੂਰੋਂ ਆਵੇ ਵੀ ਥੋੜਾ ਇਹਦਾ ਗੋਡਾ ਭਾਰੀ ਆ ਇੱਕ ਬਾਈ।
ਗੋਡੇ ਤੇ ਮੜਾ ਰੇਸਾ ਜਾ।
ਹਾਂ ਹੈਗਾ ਵੀਰੇ ਭਾਰੀ ਆ। ਦੇਖ ਕੱਲ ਨੂੰ ਨਾ ਕੀ ਕੋਈ ਵੀਰ ਆ ਕੇ ਕਹੇ ਯਾਰ ਤੁਸੀਂ ਵੀਡੀਓ 'ਚ ਨਹੀਂ, ਆਪਣੀ ਆਦਤ ਇਹ ਆ, ਆਪਾਂ ਵੀਡੀਓ 'ਚ ਹਰ ਚੀਜ਼ ਦਿਖਾਉਣੀ ਆ।
ਸੋ ਗੱਲ ਓਨੀ ਕਰੋ ਜਿੰਨੀ।
ਦੇਖੋ ਹੈ ਪੋਲਾ ਪਰ ਵੀਰੇ ਥੋੜਾ ਭਾਰੀ ਮੋੜ ਜੀ ਬਾਈ।
ਠੀਕ ਹੈ, ਠੀਕ ਹੈ। 1,05,000 ਦੀ। ਸੋ ਵੀਰੋ ਜਮਾ ਕਿਆ ਬਾਤ ਆ ਯਾਰ, ਅੱਜ ਦਾ ਜਮਾ ਤੁਹਾਡੇ ਮੂਹਰੇ ਥਾਂ ਸੁੱਟਿਆ, ਚਾਹੇ ਸੂਟ ਸੰਭਾਲੋ ਚਾਹੇ ਲਹਿੰਗਾ, ਵੀ ਉਹ ਗੱਲ ਆ ਜਮਾ। ਇੱਥੇ ਪਿੰਡ ਲੋਹਾ ਖੇੜਾ, ਬਸ ਸਰਚ ਮਾਰ ਲਿਓ, ਮੇਲਾ ਹੀ ਲੱਗਿਆ ਪਿਆ ਜਮਾ ਮੇਲਾ। ਕੱਲ ਨੂੰ ਬਰਨਾਲੇ ਜ਼ਿਲ੍ਹੇ ਦੇ ਆਸੇ-ਪਾਸੇ ਗਾਹ ਹੀ ਪੈਣਾ ਜਮਾ।
ਆਉਣ ਵਾਲਾ ਪ੍ਰਮਾਤਮਾ ਢਿੱਲੋਂ, ਆਉਣ ਵਾਲਾ ਪ੍ਰਮਾਤਮਾ ਸੁੱਖ ਰੱਖੇ, ਆਉਣ ਵਾਲੇ ਦਿਨਾਂ 'ਚ ਤੈਨੂੰ ਦਿਖਾਵਾਂਗੇ ਹੋਰ ਵੀ ਤਜਰਬਾ ਵੀ ਨਫਾ ਚਾਹੇ ਗਾਂ ਵਾਂਗਰ 2000 ਬਚੇ ਪਰ ਬ੍ਰਾਂਡ ਹੀ ਵੇਚਾਂਗੇ ਰੇਟ ਦੇ ਹਿਸਾਬ ਨਾਲ ਵੀ, ਕੱਲਾ ਇਹ ਨਹੀਂ ਵੀ ਆਪਾਂ ਜਾਨਵਰ ਤੋਰ ਪਤਾ ਕੇ।
ਠੀਕ ਹੈ, ਠੀਕ ਹੈ। ਵੀ ਮੰਨ ਕੇ ਚੱਲੋ ਹੁਣ ਉਹ। ਠੀਕ ਹੈ, ਅੱਗੇ ਇੱਕ ਸੂਈ ਖੜੀ ਆਪਣੇ ਕੋਲ, ਐਰ ਸ਼ਹਿਰ ਦੀ ਬੱਚੀ ਹੈ ਪਿੱਛੇ।
ਐਰ ਸ਼ੇਰ ਦੀ ਨੇ ਵੱਛੀ ਦਿੱਤੀ ਆ ਤੇ ਰੇਟ ਇਹਦਾ ਬਾਜਵੇ 1,35,000 ਰੁਪਿਆ।
ਠੀਕ ਹੈ। ਸੋ 1,35,000 ਤੇ ਮਗਰ ਬੱਚੀ ਯਾਰ ਐਰ ਸ਼ਹਿਰ ਦੀ।
ਦੁੱਧ ਢਿੱਲੋਂ ਅਗਲਾ ਕਹਿ ਦਿੰਦਾ 35 ਕਿਲੋ ਦੁੱਧ ਵੱਛੀ ਚਵਾਊਗੀ, 30 ਕਿਲੋ ਦੀ ਆਪਾਂ ਗਰੰਟੀ ਦੇ ਦਾਂਗੇ ਬੱਚੀ ਦੀ।
30 ਕਿਲੋ ਦੁੱਧ ਦੀ ਤੇ 1,35,000 ਦੀ।
ਦੇਖ ਮਗਰ ਬੱਚੇ ਦਾ ਬੇਮੁੱਲਾ ਬੱਚਾ ਇਹਦੇ,
ਸੋ ਯਾਰ ਕਿਆ ਬਾਤਾਂ ਯਾਰ, ਆਹ ਤਾਂ ਚਾਰ ਚਾਂਦੀ ਲੱਗ ਗਏ ਜਮਾ ਯਾਰ।
ਮਗਰ ਐਰ ਸ਼ਹਿਰ ਦੀ ਬੱਚੀ ਇਹਦੇ।
ਉਹ ਗੱਲ ਹੋ ਗਈ, ਨਾਲੇ ਕੈਨੇਡਾ ਦਾ ਵੀਜ਼ਾ ਮਿਲ ਗਿਆ ਤੇ ਜਾਂ ਸਰ ਕੰਮ ਮਿਲ ਗਿਆ।
ਹਾਂ ਦੇਖ ਬੱਚੀ ਦੇਖ ਮਗਰ।
ਉਹ ਗੱਲ ਆ, 1,35,000 ਦਾ ਭਾਅ ਮਿਲ ਗਿਆ ਤੇ ਨਾਲ ਮਗਰ ਬੱਚੀ ਮਿਲ ਗਈ। ਦੂਜਾ ਆਪਾਂ ਕੀ ਭਾਲਦੇ ਆਂਗੇ ਯਾਰ, ਨਾੜੂਆ ਕੱਚਾ ਨਾਲ ਆ, ਜੇਰ ਜੂ ਰੋਕਿਆ।
ਓਕੇ ਰਿਪੋਰਟ ਬਾਈ ਜੀ, ਆਪਣੇ ਕੋਲੇ ਜੇ ਨਹੀਂ ਪਈ ਹੋਊ ਢਿੱਲੋਂ ਆਪਾਂ ਦੱਸ ਦਾਂਗੇ ਵੀਰੇ ਪਈ ਨਹੀਂ, ਆਪਦੀ ਗੌਰ ਕਰ ਲੈ। ਪਰ ਜਾਨਵਰ ਇੰਨੇ ਕ ਚੰਗੇ ਖੜਾ ਢਿੱਲੋਂ ਵੀਰੇ, ਕੋਈ ਵੀਰ ਦੂਰੋਂ ਨੇੜਿਓਂ ਚੱਲ ਕੇ ਆਊਗਾ ਨਿਰਾਸ਼ ਨਹੀਂ ਹੋਊਗਾ। ਪਰ ਇੱਕ ਆਦਤ ਆਪਣੀ ਹੈਗੀ ਆ ਵੀ ਆਪਾਂ ਰੇਟ ਉਨੇ ਹੀ ਮੰਗਦੇ ਆ ਜਿੰਨੇ ਲੈਣੇ ਆ।
ਪ੍ਰਦੀਪ ਇੱਕ ਗੱਲ ਹੋਰ ਆ, ਇਹ ਕੋਈ ਐਮਨ ਕਤਰੇ ਬਾਹਰ ਬੂਰ ਨੂੰ ਵੇਚੇ ਐਵੇਂ ਤਾਂ ਨਹੀਂ ਕਿਤੇ?
ਨਹੀਂ ਵੀਰੇ, ਸਾਰਾ ਮਾਲ ਰੈਡੀ ਆ, ਇੱਕ ਵੀ ਗਾਂ ਹਲੇ ਇਹਨਾਂ ਚ ਫਸੇਲ ਨਹੀਂ ਕੀਤੀ।
ਠੀਕ ਹੈ, ਕੋਈ ਬਾਹਰੋਂ ਬੰਦਾ ਆ ਜੇ 2 ਦਿਨਾਂ ਨੂੰ 3 ਦਿਨਾਂ ਨੂੰ ਗਾਂ ਮਿਲੂਗੀ ਘਰੇ।
ਜਿੱਦੋਂ ਮਰਜ਼ੀ ਆ ਬਾਈ, ਦੇ 5-4 ਦਿਨਾਂ ਨੂੰ ਤਾਂ ਉਹਨੇ ਤਾਂ ਆਪਣੇ 20 25 ਤੇ 24 ਘੰਟੇ ਉਹ ਵੀ ਪਸ਼ੂ ਹੁੰਦੇ ਹੀ ਹੁੰਦੇ ਨੇ।
ਸੋ 9530801956 ਹਰ ਇੱਕ ਪ੍ਰਕਾਰ ਦੀ ਐਚਐਫ, ਲੱਖ ਦੀ ਲੱਖੋਂ ਅੰਦਰ ਲੱਖੋਂ ਬਾਹਰ ਦੀ 2 ਲੱਖ ਵਾਲੀ। ਇੱਥੇ ਗਾਵਾਂ ਹੈਗੀਆਂ 25 ਖੜੀਆਂ ਸੱਬੀ।
ਸਾਰੀਆਂ ਟੋਟਲ ਬਾਈ ਜੀ ਇੱਧਰ ਖੜੀਆਂ ਨੇ 35 ਗਾਵਾਂ ਨੇ, ਉਹ ਨਮਾਈ ਜਾਂਦੇ ਨਾ ਉੱਧਰ।
ਸੋ ਜਮਾ 35 ਗਾਵਾਂ ਯਾਰ, ਕਿਆ ਬਾਤਾਂ ਯਾਰ, ਇਹਨੇ 35 ਦਾ ਮੰਨ ਕੇ ਚੱਲ ਵੀ ਕਿੱਲੇ ਨਹੀਂ ਹੁੰਦੇ ਪਸ਼ੂਆਂ ਦੇ ਆਪਣੇ ਯਾਰ। ਇੱਥੇ ਪਹੁੰਚੋ 9530801956। ਆਪਾਂ 30 ਤਰੀਕ ਨੂੰ ਵੀਡੀਓ ਕਵਰ ਕੀਤੀ ਹੈ, ਪਹਿਲਾ ਮਹੀਨਾ 2025। 9530801956। ਵੀਡੀਓ ਦੇਖ ਕੇ ਚੈਨਲ ਨੂੰ ਪਿਆਰ ਦੇਣ ਲਈ ਤਹਿ।